ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਜਿਹੜੀ ਅਸੀਂ ਰੋਜ਼ ਵੀਡੀਓ ਪਾਉਂਦੇ ਆ ਜੀ, ਤੁਹਾਡੀ ਮਿਸ ਨਾ ਹੋ ਸਕੇ। ਤੇ ਅੱਜ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਸਾਡੇ ਕੋਲੇ ਜੋ ਕੱਟ ਪੀਸ ਬਚੇ, ਅਸੀਂ ਉਹਨਾਂ ਦੀ ਤੁਹਾਨੂੰ ਵੀਡੀਓ ਪਾਉਣ ਲੱਗੇ ਹਾਂ ਜੀ। ਠੀਕ ਹੈ ਜੀ, ਇਹ ਵਾਲੇ ਕੱਟ ਪੀਸ ਸਾਡੇ ਕੋਲੇ ਹਜੇ ਅਵੇਲੇਬਲ ਹੈ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹਦੇ ਵਿੱਚੋਂ ਫਸਟ ਕੱਟ ਪੀਸ ਰਹੂਗਾ। ਦੇਖੋ, ਇਹ ਵਾਲੇ ਜਿਹੜੇ ਕੱਟ ਪੀਸ ਹੈ, ਇਹ LIVIYA ਬਰੈਂਡ ਦੇ ਆ ਜੀ। ਦੇਖੋ, ਫਸਟ ਕੱਟ ਪੀਸ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕੱਟ ਪੀਸ ਹੈ, ਪ੍ਰਿੰਟਿੰਗ ਬੜੀ ਪਿਆਰੀ ਜੀ ਆ। ਠੀਕ ਹੈ ਜੀ, ਜੋ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਐਦਾਂ ਦੀ ਪ੍ਰਿੰਟਿੰਗ, ਉਹ ਵਾਲੀ ਇਸ ਕੱਟ ਪੀਸ ਦੀ ਪ੍ਰਿੰਟਿੰਗ ਹੈ। ਅਸੀਂ ਇਹਦੇ ਨਾਲ ਤੁਹਾਨੂੰ ਬਾਟਮ ਲਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਇਹ ਮੈਚਿੰਗ ਸੂਟ ਰੈਡੀ ਹੋਣਾ। ਇਹ ਜਿਹੜਾ ਤੁਹਾਨੂੰ ਕੱਟ ਪੀਸ ਮਿਲੂਗਾ, ਉਹ 2.5 ਮੀਟਰ ਦਾ ਮਿਲੂਗਾ। ਜੋ ਸਾਡੇ ਕੋਲੇ ਕੱਟ ਪੀਸ ਹੈ, ਉਹ 2.5 ਤੋਂ ਲੈ ਕੇ 3.5 ਤੱਕ ਕੱਟ ਪੀਸ ਹੈ ਜੋ ਸਾਡੇ ਕੋਲੇ ਅਵੇਲੇਬਲ ਹੈ ਕੱਟ ਪੀਸ। ਤੇ ਜਿਹੜੇ ਤੁਹਾਨੂੰ ਕੱਟ ਪੀਸ ਇਹ ਮਿਲਣਗੇ, 2.5 ਮਿਲੂਗਾ ਜੋ 2.5 ਹੋਊਗਾ, ਜੋ 3.5 ਹੋਊਗਾ ਉਹ 3.5 ਹੀ ਮਿਲੂਗਾ। ਠੀਕ ਹੈ ਜੀ, ਦੇਖੋ ਇਹਦੇ ਵਿੱਚ ਇਹ ਵਾਲੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ ਤੇ ਇਹ ਵਾਲੀ ਬਾਟਮ ਦੀ ਵੀ ਤੁਸੀਂ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਸਾਡੇ ਕੋਲੋਂ ਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਕੱਟ ਪੀਸ ਲੈ ਸਕਦੇ ਹੋ। ਜਿਹੜਾ ਕੱਟ ਪੀਸ ਦੀ ਪ੍ਰਾਈਸ ਰਹੂਗੀ 115 ਰੁਪਏ ਮੀਟਰ ਰਹੂਗਾ ਜੀ, ਤੇ ਬਾਟਮ ਦੀ ਜਿਹੜੀ ਪ੍ਰਾਈਸ ਰਹੂਗੀ ਉਹ 90 ਰੁਪਏ ਮੀਟਰ ਰਹੂਗੀ। ਠੀਕ ਹੈ ਜੀ, ਬਾਟਮ ਦੀ ਪ੍ਰਾਈਸ 90 ਰੁਪਏ ਮੀਟਰ ਤੇ ਕੱਟ ਪੀਸ ਦੀ ਪ੍ਰਾਈਸ 115 ਰੁਪਏ ਮੀਟਰ। ਅਗਲਾ ਕੱਟ ਪੀਸ ਰਹੂਗਾ, ਦੇਖੋ ਜੀ ਇਹ ਵਾਲਾ, ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ, ਬ੍ਰਾਂਡ ਦੇ ਪੀਸ ਹੈ ਜੀ। ਪੀਸਾਂ ਦੀ ਕੱਟ ਰਹੂਗੀ 3.5 ਤੱਕ, 2.5 ਤੱਕ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ, ਅਸੀਂ ਆਫ ਵਾਈਟ ਬਾਟਮ ਲਗਾਵਾਂਗੇ। ਦੇਖੋ, ਇਹ ਵਾਲੀ ਅਸੀਂ ਆਫ ਵਾਈਟ ਬਾਟਮ ਲਗਾ ਕੇ ਅਸੀਂ, ਦੇਖੋ ਬਾਟਮ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਚਿਕਨ ਵਰਕ ਦੀ ਬਾਟਮ ਹੈ, ਰਿਓਨ ਚ ਬਾਟਮ ਰਹੂਗੀ ਤੇ 150 ਰੁਪਏ ਮੀਟਰ ਪਰ ਮੀਟਰ ਰਹੂਗੀ ਇਹ ਵਾਲੀ ਬਾਟਮ। ਠੀਕ ਹੈ ਜੀ, ਅਸੀਂ ਇਹਦੇ ਨਾਲ ਇਹ ਵਾਲੀ ਬਾਟਮ ਲਗਾਈ ਹੈ। ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਹੈ ਬਣ ਕੇ ਬਾਟਮ ਦੇ ਨਾਲ। ਇਸ ਤੋਂ ਅਗਲਾ ਪੀਸ ਦੇਖੋ, ਬੜਾ ਪਿਆਰਾ ਜਿਹਾ ਅਗਲਾ ਪੀਸ ਹੈ। ਦੇਖੋ ਜੀ, ਇਹ ਵਾਲਾ, ਇਹ ਮਡਾਲ ਕਾਟਨ ਹੈ ਜੀ। ਠੀਕ ਹੈ ਜੀ, ਬੜਾ ਵਧੀਆ ਸਟੱਫ ਹੁੰਦਾ ਮਡਾਲ ਕਾਟਨ ਵੀ। ਤੇ ਅਸੀਂ ਇਹਦੇ ਨਾਲ ਵੀ ਆਫ ਵਾਈਟ ਬਾਟਮ ਲਗਾਈ ਹੈ ਚਿਕਨ ਵਰਕ ਦੀ। ਚਿਕਨ ਵਰਕ ਦੀ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। ਕੁੜਤਾ ਸਟਾਈਲ ਦੇ ਵਿੱਚ ਇਹ ਵਾਲਾ ਜਿਹੜਾ ਸ਼ਰਟ ਪੀਸ ਹੈ, ਉਹ ਤੁਸੀਂ ਬਣਾ ਸਕਦੇ ਹੋ ਕੁੜਤਾ ਸਟਾਈਲ ਦੇ ਵਿੱਚ, ਤੇ ਇਹ ਵਾਲੀ ਚਿਕਨ ਵਰਕ ਦੀ ਇਹਦੇ ਨਾਲ ਬਾਟਮ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਚਿਕਨ ਵਰਕ ਬਾਟਮ ਦਾ ਪ੍ਰਾਈਸ ਰਹੂਗਾ 150 ਰੁਪਏ ਮੀਟਰ ਜੀ। ਠੀਕ ਹੈ ਜੀ, 150 ਰੁਪਏ ਮੀਟਰ ਪ੍ਰਾਈਸ ਰਹੂਗਾ ਤੇ ਕੈਮਰਿਕ ਬਾਟਮ ਦਾ ਜੋ ਪ੍ਰਾਈਸ ਰਹੂਗਾ 90 ਰੁਪਏ ਮੀਟਰ।
ਦੇਖੋ ਅਗਲਾ ਕੱਟ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕੱਟ ਪੀਸ ਹੈ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਈ ਹੈ ਉਹ ਲਗਾਈ ਹੈ, ਦੋ ਤਰ੍ਹਾਂ ਦੀ ਬਾਟਮ ਲਗਾਈ ਹੈ। ਤੁਸੀਂ ਕੋਈ ਵੀ ਬਾਟਮ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਕੱਲਾ ਕੱਟ ਪੀਸ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ, ਠੀਕ ਹੈ। ਲੈਸਾਂ ਲਗਾ ਕੇ ਨੈਕ ਡਿਜ਼ਾਈਨ ਕਰਕੇ ਬੜਾ ਪਿਆਰਾ ਜਿਹਾ ਸ਼ਰਟ ਪੀਸ ਰੈਡੀ ਹੋਣਾ। ਪੀਸ ਦੀ ਜੋ ਪ੍ਰਾਈਸ ਰਹੂਗੀ 115 ਰੁਪਏ ਮੀਟਰ ਰਹੂਗੀ, ਠੀਕ ਹੈ ਜੀ। ਬਾਟਮ ਦੀ ਪ੍ਰਾਈਸ ਰਹੂਗੀ 90 ਰੁਪਏ ਮੀਟਰ। ਇਹ ਵਾਲੀ ਬਾਟਮ ਵੀ ਜ਼ਿਆਦਾ ਸੂਟ ਕਰਦੀ ਹੈ। ਦੇਖੋ ਬੜੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਇੱਦਾਂ ਦਾ ਬਣ ਕੇ ਪਲੇਨ ਬਾਟਮ ਦੇ ਨਾਲ, ਠੀਕ ਹੈ ਜੀ। ਇਸ ਤੋਂ ਅਗਲਾ ਕੱਟ ਪੀਸ ਰਹੂਗਾ, ਦੇਖੋ ਅਗਲਾ ਕੱਟ ਪੀਸ ਰਹੂਗਾ। ਇਸ ਕੱਟ ਪੀਸ ਦੀ ਜਿਹੜੀ ਸਾਡੇ ਕੋਲੇ ਲੈਂਥ ਹੈ ਜੀ ਉਹ 3.5 ਤੱਕ ਹੈ, ਠੀਕ ਹੈ ਜੀ। ਤੁਸੀਂ ਇਹਦੀ ਫਰੋਕ ਵਗੈਰਾ ਵੀ ਬੜੀ ਵਧੀਆ ਜੀ ਰੈਡੀ ਕਰ ਸਕਦੇ ਹੋ। ਫਰੋਕ ਵਗੈਰਾ ਵੀ 3.5 ਮੀਟਰ ਲਈ ਸਾਡੇ ਕੋਲੋਂ ਕੱਟ ਪੀਸ ਬਾਏ ਕਰ ਸਕਦੇ ਹੋ। ਇਹ ਵਾਲੇ ਪੀਸ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਜੀ ਪ੍ਰਿੰਟਿੰਗ ਹੈ, ਨਿਊ ਜੀ ਪ੍ਰਿੰਟਿੰਗ ਹੈ। ਬਾਕੀ ਅਸੀਂ ਇਹਦੇ ਉੱਪਰ ਲੈਸ ਲਗਾ ਕੇ ਅਸੀਂ ਇਹਨੂੰ ਹੋਰ ਵੀ ਜ਼ਿਆਦਾ ਗ੍ਰੇਸ ਦੇ ਸਕਦੇ ਹਾਂ। ਦੇਖੋ ਜੀ, ਇਹਦੇ ਨਾਲ ਜਿਹੜੀ ਬਾਟਮ ਅਸੀਂ ਲਗਾਈ ਹੈ, ਦੇਖੋ ਇਹਦੇ ਨਾਲ ਅਸੀਂ ਦੋ ਤਰ੍ਹਾਂ ਦੀ ਬਾਟਮ ਲਗਾਈ ਹੈ। ਇੱਕ ਇਹ ਵਾਲੀ ਵੀ ਇਹਦੇ ਨਾਲ ਬਾਟਮ ਲੱਗੂਗੀ, ਠੀਕ ਹੈ ਜੀ। ਪਰ ਕਲਰ ਥੋੜਾ ਜਿਹਾ ਸ਼ਰਟ ਪੀਸ ਦਾ ਲਾਈਟ ਆ ਰਿਹਾ, ਪਰ ਥੋੜਾ ਜਿਹਾ ਡਾਰਕ ਸ਼ੇਡ ਹੈ। ਇਹ ਵਾਲੀ ਬਾਟਮ ਵੀ ਲੱਗੂਗੀ ਤੇ ਇਹ ਵਾਲੀ ਬਾਟਮ ਵੀ ਇਹਦੇ ਨਾਲ ਲੱਗੂਗੀ ਜੀ। ਤੁਸੀਂ ਕੋਈ ਵੀ ਬਾਟਮ ਜਿਹੜੀ ਤੁਹਾਨੂੰ ਪਸੰਦ ਹੈ ਜੀ ਉਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜੇ ਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਕੱਲਾ ਕੱਟ ਪੀਸ ਵੀ ਲੈ ਸਕਦੇ ਹੋ। ਕੱਟ ਪੀਸ ਦੀ ਜਿਹੜੀ ਪ੍ਰਾਈਸ ਰਹੂਗੀ 115 ਰੁਪਏ ਮੀਟਰ ਰਹੂਗੀ। ਬ੍ਰਾਂਡ ਦੇ ਪੀਸ ਰਹਿਣਗੇ LIVIYA ਬ੍ਰਾਂਡ ਦੇ। ਇਸ ਤੋਂ ਅਗਲਾ ਕੱਟ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਇਹ ਵਾਲਾ ਕੱਟ ਪੀਸ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਯੂਨੀਕ ਜੀ ਪ੍ਰਿੰਟਿੰਗ ਹੈ ਇਹਦੀ। ਇਹਦੇ ਨਾਲ ਜਿਹੜੀ ਅਸੀਂ ਬਾਟਮ ਲਗਾਈ ਹੈ, ਦੇਖੋ ਜੀ, ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ ਤੇ ਇਹ ਵਾਲੀ ਬਾਟਮ ਵੀ ਅਸੀਂ ਦੋ ਤਰ੍ਹਾਂ ਦੀ ਬਾਟਮ ਲਗਾਈ ਇਹਦੇ ਨਾਲ। ਕਿਸੇ ਵੀ ਤਰ੍ਹਾਂ ਦੀ ਬਾਟਮ ਤੁਸੀਂ ਸਾਡੇ ਕੋਲੇ ਬਾਏ ਕਰ ਸਕਦੇ ਹੋ, ਜਾਂ ਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਕੱਟ ਪੀਸ ਵੀ ਲੈ ਸਕਦੇ ਹੋ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਸਟੱਫ ਬਹੁਤ ਵਧੀਆ, ਸਮਰ ਕਲੈਕਸ਼ਨ ਹੈ, ਬਹੁਤ ਹੀ ਸੌਫਟ ਵਾਲਾ ਸਟੱਫ ਹੈ ਜੀ, ਠੀਕ ਹੈ ਜੀ। ਬੜਾ ਸੌਫਟ ਜਿਹਾ ਸਟੱਫ ਹੈ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਠੀਕ ਹੈ ਜੀ। ਤੇ ਜੇਕਰ ਤੁਸੀਂ ਆਫ ਵਾਈਟ ਬਾਟਮ ਲੈਣਾ ਚਾਹੁੰਦੇ ਹੋ ਚਿਕਨ ਵਰਕ ਦੀ, ਤਾਂ ਸਾਡੇ ਕੋਲੋਂ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਚਿਕਨ ਵਰਕ ਦੀ ਬਾਟਮ ਅਸੀਂ ਕਿਸੇ ਵੀ ਕੁੜਤੇ ਸਟਾਈਲ ਬਣਾ ਕੇ ਸ਼ਰਟ ਪੀਸ ਦਾ ਕਿਸੇ ਨਾਲ ਵੀ ਅਸੀਂ ਵੇਅਰ ਕਰ ਸਕਦੇ ਹਾਂ।
ਅਗਲਾ ਪੀਸ ਰਹੂਗਾ, ਦੇਖੋ ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਆ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ। 3.5 ਮੀਟਰ ਤੱਕ ਇਹਦੀ ਰਹੂਗੀ ਕੱਟ। ਤੁਸੀਂ ਇਹਦੇ ਨਾਲ ਬਾਟਮ ਅਸੀਂ ਲਗਾਈ ਜਿਹੜੀ ਇਹਦੇ ਨਾਲ ਬਾਟਮ, ਉਹ ਤੁਹਾਨੂੰ ਦਿਖਾਉਣ ਲੱਗੇ ਆ। ਬੜੀ ਪਿਆਰੀ ਜਿਹੀ ਬਾਟਮ ਇਹਦੇ ਨਾਲ ਲੱਗੂਗੀ। ਦੇਖੋ ਇਹ ਵਾਲਾ ਕਲਰ ਥੋੜਾ ਜਿਹਾ ਡਾਰਕ ਕਲਰ ਆ ਰਿਹਾ ਬਾਟਮ ਦਾ, ਪਰ ਡਾਰਕ ਕਲਰ ਨਹੀਂ ਹੈਗਾ। ਜਿੱਦਾਂ ਦਾ ਕਲਰ ਇਹਦੇ ਵਿੱਚ ਹੈ ਉਸੇ ਤਰ੍ਹਾਂ ਦਾ ਕਲਰ ਹੈ ਬਾਟਮ ਦਾ, ਮੈਚਿੰਗ ਕਲਰ ਹੈ। ਠੀਕ ਹੈ ਜੀ। ਤੇ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਪਿਆਰੀ ਜਿਹੀ ਪ੍ਰਿੰਟਿੰਗ ਹੈ। ਠੀਕ ਹੈ ਜੀ। ਇਹ ਵਾਲੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ। ਜਿੱਦਾਂ ਦੀ ਤੁਹਾਨੂੰ ਸੂਟ ਕਰਦੀ ਹੈ ਉਦਾਂ ਤੁਸੀਂ ਇਹਦੇ ਨਾਲ ਬਾਟਮ ਸਾਡੇ ਕੋਲ ਬਾਏ ਕਰ ਸਕਦੇ ਹੋ। ਬਾਟਮ ਦੀ ਪ੍ਰਾਈਸ ਰਹੂਗੀ 90 ਰੁਪਏ ਮੀਟਰ। ਕੈਮਰਿਕ ਬਾਟਮ ਰਹੂਗੀ ਜੀ, ਪਿਓਰ ਕੈਮਰਿਕ ਬਾਟਮ ਰਹੂਗੀ। ਇਸ ਤੋਂ ਅਗਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਲੀਫ ਜੋ ਲੀਫ ਪ੍ਰਿੰਟਿੰਗ ਹੈ ਦੀ, ਅਸੀਂ ਇਹਦੇ ਨਾਲ ਆਫ ਵਾਈਟ ਚਿਕਨ ਵਰਕ ਦੀ ਬਾਟਮ ਲਗਾਈ ਹੈ ਜੀ। ਚਿਕਨ ਵਰਕ ਦੀ ਇਹਦੇ ਨਾਲ ਬਾਟਮ ਲਗਾਈ ਹੈ। ਚਿਕਨ ਵਰਕ ਦੀ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। ਦੇਖੋ ਜੀ, ਚਿਕਨ ਵਰਕ ਦੀ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। ਚਿਕਨ ਵਰਕ ਬਾਟਮ ਦਾ ਜੋ ਪ੍ਰਾਈਸ ਰਹੂਗਾ 150 ਰੁਪਏ ਮੀਟਰ ਰਹੂਗੀ ਜੀ ਚਿਕਨ ਵਰਕ ਦੀ ਬਾਟਮ। ਠੀਕ ਹੈ ਜੀ। ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਇਹ ਵਾਲਾ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਇਹ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਪਰ ਜ਼ਿਆਦਾ ਸੂਟ ਇਹਦੇ ਨਾਲ ਚਿਕਨ ਵਰਕ ਦੀ ਬਾਟਮ ਕਰ ਰਹੀ ਹੈ। ਇਸ ਤੋਂ ਅਗਲਾ ਪੀਸ ਦੇਖੋ, ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਇੱਕ ਇਹ ਵਾਲਾ ਪੀਸ ਹੈ। ਇਹਦੇ ਨਾਲ ਜਿਹੜੀ ਅਸੀਂ ਬੇਬੀ ਪਿੰਕ ਕਲਰ ਦੀ ਬਾਟਮ ਵੀ ਲਗਾ ਸਕਦੇ ਹਾਂ ਤੇ ਗ੍ਰੇ ਕਲਰ ਦੀ ਬਾਟਮ ਵੀ ਲਗਾ ਸਕਦੇ ਹਾਂ। ਠੀਕ ਹੈ ਜੀ। ਬੇਬੀ ਪਿੰਕ ਕਲਰ ਦੀ ਬਾਟਮ ਵੀ ਇਹਦੇ ਨਾਲ ਲਗਾ ਸਕਦੇ ਹਾਂ। ਇਹ ਜਿਹੜਾ ਤੁਹਾਨੂੰ ਪੀਸ ਮਿਲੂਗਾ 2.5 ਮੀਟਰ ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ। ਬੇਬੀ ਪਿੰਕ ਕਲਰ ਦੀ ਬਾਟਮ ਵੀ ਅਸੀਂ ਇਹਦੇ ਨਾਲ ਲਗਾ ਸਕਦੇ ਹਾਂ। ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਤੇ ਗ੍ਰੇ ਕਲਰ ਦੀ ਬਾਟਮ ਵੀ ਲਗਾ ਸਕਦੇ ਹਾਂ। ਜਿਹੜੇ ਇਹ ਵਾਲੇ ਅੱਜ ਤੁਹਾਨੂੰ ਅਸੀਂ ਪੀਸ ਦਿਖਾਏ ਉਹ ਸਾਡੇ ਕੋਲੇ ਅਵੇਲੇਬਲ ਹੈ ਜੀ। ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿੰਨਾ ਵੀ ਮੇਰੇ ਭੈਣਾਂ ਨੂੰ ਕੋਈ ਵੀ ਪੀਸ ਪਸੰਦ ਆ ਰਿਹਾ ਤਾਂ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਇਹ ਵਾਲਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਠੀਕ ਹੈ, ਯੂਨੀਕ ਜਿਹੀ ਪ੍ਰਿੰਟਿੰਗ ਆ ਰਹੀ ਅੱਜ ਕੱਲ੍ਹ ਸਟੱਫ ਦੀ ਸਭ ਦੀ। LIVIYA ਬ੍ਰਾਂਡ ਦਾ ਸੂਟ ਰਹੂਗਾ। ਦੇਖੋ ਅਸੀਂ ਇਹਦੇ ਨਾਲ ਜਿਹੜੀ ਬਾਟਮ ਲਗਾਵਾਂਗੇ, ਅਸੀਂ ਇਹ ਵਾਲੀ ਬਾਟਮ ਲਗਾਵਾਂਗੇ। ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਬਣ ਕੇ ਇਸ ਬਾਟਮ ਦੇ ਨਾਲ। ਠੀਕ ਹੈ, ਮਹਿੰਦੀਆ ਕਲਰ ਦੀ ਬਾਟਮ ਵੀ ਅਸੀਂ ਲਗਾ ਸਕਦੇ ਹਾਂ।
ਇਹਦੇ ਨਾਲ ਅਸੀਂ ਮਹਿੰਦੀਆ ਕਲਰ ਦੀ ਬਾਟਮ ਵੀ ਲਗਾ ਸਕਦੇ ਹਾਂ। ਠੀਕ ਹੈ, ਇਹ ਵਾਲੀ ਬਾਟਮ ਵੀ ਇਹਦੇ ਨਾਲ ਲਗਾ ਸਕਦੇ ਹੋ ਤੁਸੀਂ ਤੇ ਇੱਕ ਡਾਰਕ ਗ੍ਰੀਨ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ। ਕਈ ਤਰ੍ਹਾਂ ਦੀਆਂ ਬਾਟਮ ਇਹਦੇ ਨਾਲ ਚੱਲ ਸਕਦੀਆਂ ਜੀ। ਜੇਕਰ ਤੁਹਾਡੇ ਕੋਲ ਬਾਟਮ ਪਹਿਲਾਂ ਹੀ ਅਵੇਲੇਬਲ ਹੈ ਤੇ ਸਾਡੇ ਕੋਲ ਇਕੱਲਾ ਕੱਟ ਪੀਸ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਸ਼ਿਪਿੰਗ ਚਾਰਜ ਅਲੱਗ ਤੋਂ ਹੋਊਗਾ ਕੱਟ ਪੀਸ ਦਾ। ਤੁਸੀਂ ਇੱਕ ਕੱਟ ਪੀਸ ਮੰਗਾਓ, ਦੋ ਮੰਗਾਓ, ਸ਼ਿਪਿੰਗ ਚਾਰਜ ਅਲੱਗ ਤੋਂ ਹੋਊਗਾ। ਦੇਖੋ, ਇੱਕ ਇਹ ਵਾਲਾ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਲੀਫ ਪ੍ਰਿੰਟਿੰਗ ਹੈ, ਬੜਾ ਪ੍ਰਿੰਟ ਹੈ। ਇਹ ਆਫ ਵਾਈਟ ਚਿਕਨ ਵਰਕ ਦੀ ਬਾਟਮ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਕੁੜਤਾ ਸਟਾਈਲ ਦੇ ਵਿੱਚ। ਕੁੜਤਾ ਸਟਾਈਲ ਦੇ ਵਿੱਚ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਚਿਕਨ ਵਰਕ ਦੀ ਬਾਟਮ ਦੇ ਨਾਲ। ਦੇਖੋ ਜੀ, ਦੇਖੋ ਚਿਕਨ ਵਰਕ ਦੀ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਜੀ ਬਣ ਕੇ। ਇਹ ਵਾਲੀ ਆਉਣੀ ਚਿਕਨ ਵਰਕ ਦੀ ਬਾਟਮ। ਠੀਕ ਹੈ, ਜੇ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਕਾਫੀ ਕਲਰ ਦੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਜੀ, ਅਗਲਾ ਪੀਸ ਰਹੂਗਾ ਇਹ ਵਾਲਾ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਹਦੀ। ਆਫ ਵਾਈਟ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। 3.5 ਮੀਟਰ ਤੱਕ ਸਾਡੇ ਕੋਲੇ ਕੱਟ ਹੈ ਇਹਦੀ, 4 ਮੀਟਰ ਤੱਕ ਵੀ ਸ਼ਾਇਦ ਹੋ ਸਕਦੀ ਹੈ ਇਸ ਸੂਟ ਦੀ ਕੱਟ ਸਾਡੇ ਕੋਲ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਇਹ ਵਾਲਾ ਬਣ ਕੇ ਚਿਕਨ ਵਰਕ ਦੀ ਬਾਟਮ ਦੇ ਨਾਲ। ਜੇਕਰ ਤੁਹਾਨੂੰ ਇਹ ਪਸੰਦ ਆ ਰਿਹਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੋਹਣਾ ਜਿਹਾ ਪ੍ਰਿੰਟ ਹੈ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਸ ਵਾਲੀ ਸ਼ਰਟ ਦੀ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਇਹ ਵਾਲਾ ਸਟੱਫ ਦੇਖੋ ਜੀ, ਇਹ ਵਾਲਾ ਸਟੱਫ ਵੀ ਬੜਾ ਪਿਆਰਾ ਜਿਹਾ ਸਟੱਫ ਹੈ, LIVIYA ਬ੍ਰਾਂਡ ਦਾ ਰਹੂਗਾ। ਠੀਕ ਹੈ ਜੀ, ਦੇਖੋ ਇਹਦੇ ਨਾਲ ਅਸੀਂ ਬਾਟਮ ਲਗਾ ਸਕਦੇ ਹਾਂ। ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲਗਾ ਸਕਦੇ ਹੋ। ਸਾਡੇ ਕੋਲੇ 2 ਪੀਸ ਅਵੇਲੇਬਲ ਆ, ਪੂਰਾ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅਗਲਾ ਦੇਖੋ ਜੀ, ਇਸ ਤੋਂ ਅਗਲਾ ਪੀਸ ਦੇਖੋ, ਇਸ ਤੋਂ ਅਗਲਾ ਇਹ ਵਾਲਾ ਪੀਸ ਰਹੂਗਾ। ਦੇਖੋ ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। 3.5 ਮੀਟਰ ਤੱਕ ਸਾਡੇ ਕੋਲ ਇਹਦੀ ਕੱਟ ਰਹੂਗੀ। ਫਰੋਕ ਬੜੀ ਸੋਹਣੀ ਜਿਹੀ ਰੈਡੀ ਹੋਣੀ ਇਹਦੀ, ਇਸ ਪ੍ਰਿੰਟ ਦੀ ਜਿਹੜੀ ਫਰੋਕ ਹੈ ਬੜੀ ਸੋਹਣੀ ਜਿਹੀ ਰੈਡੀ ਹੋਣੀ ਹੈ। ਅਸੀਂ ਇਹਦੇ ਨਾਲ ਬਾਟਮ ਲਗਾਈ ਹੈ, ਦੇਖੋ ਇਹ ਵਾਲੀ ਬਾਟਮ ਲਗਾਈ ਹੈ ਤੇ ਦੋ ਕਲਰ ਦੀ ਬਾਟਮ ਚੱਲੂਗੀ ਇਹਦੇ ਨਾਲ। ਠੀਕ ਹੈ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਟਮ ਸਾਡੇ ਕੋਲੋਂ ਜੇ ਬਾਈ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਜੇ ਇਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਟ ਪੀਸ ਲੈ ਸਕਦੇ ਹੋ। ਦੇਖੋ ਇੱਕ ਇਹ ਵਾਲੀ ਬਾਟਮ ਵੀ ਇਹਦੇ ਨਾਲ ਅਸੀਂ ਇਹਦੀ ਮੈਚਿੰਗ ਕੀਤੀ ਹੈ ਵਾਲੀ ਬਾਟਮ ਦੀ ਵੀ। ਅਗਲਾ ਕੱਟ ਪੀਸ ਰਹੂਗਾ, ਦੇਖੋ ਜੀ ਬੜੇ ਸੋਹਣੇ ਜਿਹੇ ਪ੍ਰਿੰਟ ਹੈ, ਬਹੁਤ ਪਿਆਰੇ ਜਿਹੇ ਪ੍ਰਿੰਟ ਹੈ ਸਟੱਫ ਦੇ।
ਇੱਕ ਇਹ ਵਾਲੀ ਬਾਟਮ ਸ਼ਰਟ ਆਊਗੀ ਜੀ, ਸ਼ਰਟ ਪੀਸ ਆਊਗਾ। ਦੇਖੋ ਜੀ, ਇਹਦੇ ਨਾਲ ਅਸੀਂ ਮਹਿੰਦੀਆ ਕਲਰ ਦੀ ਬਾਟਮ ਲਗਾਈ ਹੈ ਤੇ ਪੀਚ ਕਲਰ ਦੀ ਬਾਟਮ ਵੀ ਇਹਦੇ ਨਾਲ ਲਗਾ ਸਕਦੇ ਹਾਂ। ਠੀਕ ਹੈ ਜੀ, ਇਹਦੇ ਨਾਲ ਅਸੀਂ ਮਹਿੰਦੀਆ ਕਲਰ ਦੀ ਬਾਟਮ ਲਗਾਈ ਹੈ। ਠੀਕ ਹੈ, ਜੇਕਰ ਤੁਸੀਂ ਸਾਡੇ ਕੋਲੋਂ ਬਾਟਮ ਲੈਣਾ ਚਾਹੁੰਦੇ ਹੋ ਤਾਂ 90 ਰੁਪਏ ਮੀਟਰ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਬਾਟਮ ਮਿਲੂਗੀ। ਕੱਟ ਪੀਸ ਰਹੂਗਾ 115 ਰੁਪਏ ਮੀਟਰ। LIVIYA ਬਰੈਂਡ ਦਾ ਕੱਟ ਪੀਸ ਰਹੂਗਾ। ਕੱਟ ਪੀਸ ਦਾ ਸਟੱਫ ਬਹੁਤ ਹੀ ਵਧੀਆ ਬ੍ਰਾਂਡਡ ਪੀਸ ਹੈ ਜੀ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਪਸੰਦ ਆਇਆ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp number ਦਿੱਤਾ ਗਿਆ ਤੇ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਜੋ ਸਾਡੀ ਲੋਕੇਸ਼ਨ ਰਹੂਗੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੇ ਸਾਡੀ ਗਲੀ ਦੇਖ ਸਕਦੇ ਹੋ ਲੋਕੇਸ਼ਨ ਨੂੰ, ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।